ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਅੰਗ ਨੰਬਰ 450, ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ। ਜਿਥੈ ਜਾਇ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ ਰਾਮ ਰਾਜੇ। ਇੱਥੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਨੇ ਕਿ ਜਿੱਥੇ ਸਤਿਗੁਰਾਂ ਦੇ ਚਰਨ ਪੈ ਜਾਣ, ਜਿੱਥੇ ਸਤਿਗੁਰੂ ਜਾ ਕੇ ਬੈਠ ਜਾਣ, ਉਹ ਅਸਥਾਨ ਸਭ ਤੋਂ ਸੋਹਣਾ ਬਣ ਜਾਂਦਾ ਹੈ, ਸਭ ਤੋਂ ਸੁੰਦਰ ਬਣ ਜਾਂਦਾ ਹੈ। ਉਹ ਸਥਾਨ ਸੰਸਾਰ ਵਿੱਚ ਪੂਜਣਯੋਗ ਹੋ ਜਾਂਦਾ ਹੈ। ਜਿੱਥੇ ਸਤਿਗੁਰਾਂ ਦੇ ਚਰਨ ਪੈ ਜਾਣ, ਸਤਿਗੁਰਾਂ ਦੇ ਕਦਮ ਪੈ ਜਾਣ, ਫਿਰ ਉਹ ਅਸਥਾਨ ਸਾਰੇ ਸੰਸਾਰ ਵਿੱਚ, ਤਿੰਨਾਂ ਲੋਕਾਂ ਵਿੱਚ ਪੂਜਣਯੋਗ ਹੋ ਜਾਂਦਾ ਹੈ, ਸਭ ਤੋਂ ਸੁੰਦਰ, ਸਭ ਤੋਂ ਸੋਹਣਾ ਬਣ ਜਾਂਦਾ ਹੈ, ਜਿੱਥੇ ਸਤਿਗੁਰਾਂ ਦੇ ਕਦਮ ਪੈ ਜਾਣ, ਸਤਿਗੁਰ ਜਾ ਕੇ ਬੈਠ ਜਾਣ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਇੱਥੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਨੇ ਕਿ ਗੁਰਸਿੱਖ ਉਸ ਅਸਥਾਨ ਨੂੰ ਲੱਭ ਹੀ ਲੈਂਦੇ ਨੇ ਜਿੱਥੇ ਸਤਿਗੁਰੂ ਆਪਣੇ ਚਰਨ ਪਾਉਂਦੇ ਨੇ, ਸਤਿਗੁਰੂ ਬੈਠਦੇ ਨੇ। ਉਹ ਗੁਰਸਿੱਖ ਉਸ ਅਸਥਾਨ ਨੂੰ ਲੱਭ ਹੀ ਲੈਂਦੇ ਨੇ ਤੇ ਉਸ ਅਸਥਾਨ ਦੀ ਜੋ ਮਿੱਟੀ ਹੈ, ਜੋ ਧੂੜ ਹੈ, ਧੂੜ ਉਹ ਆਪਣੇ ਮੱਥੇ ਤੇ ਲਾਉਂਦੇ ਨੇ, ਕਿਉਂਕਿ ਇਹ ਅਸਥਾਨ ਉਹਨਾਂ ਦੇ ਸਤਿਗੁਰਾਂ ਦਾ ਹੈ। ਜਿੱਥੇ ਸਤਿਗੁਰੂ ਜਾ ਕੇ ਆਪਣੇ ਚਰਨ ਪਾਉਂਦੇ ਨੇ, ਉਹ ਅਸਥਾਨ ਪੂਜਣਯੋਗ ਹੋ ਜਾਂਦਾ ਹੈ ਤੇ ਸਿੱਖ ਉਸ ਅਸਥਾਨ ਦੀ ਜੋ ਮਿੱਟੀ ਆਪਣੇ ਮੱਥੇ ਤੇ ਲਾਉਂਦੇ ਨੇ, ਆਪਣੇ ਮਸਤਕ ਤੇ ਮਲਦੇ ਨੇ। ਗੁਰ ਸਿੱਖਾਂ ਕੀ ਘਾਲ ਥਾਇ ਪਈ, ਜਿਨ ਹਰ ਨਾਮ ਧਿਆਵਾਂ। ਇੱਥੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਗੁਰਸਿੱਖਾਂ ਦੀ ਜੋ ਮਿਹਨਤ ਹੈ, ਉਹ ਸਫਲ ਹੋ ਗਈ। ਉਹਨਾਂ ਦੀ ਮਿਹਨਤ ਰੰਗ ਲਿਆਈ। ਉਹਨਾਂ ਨੇ ਆਪਣੇ ਗੁਰੂ ਦਾ ਅਸਥਾਨ ਲੱਭ ਹੀ ਲਿਆ ਤੇ ਉਹਨਾਂ ਨੇ ਆਪਣੇ ਗੁਰੂ ਦੇ ਅਸਥਾਨ ਦੀ ਜੋ ਮਿੱਟੀ ਆਪਣੇ ਮੱਥੇ ਤੇ ਲਾਈ, ਆਪਣੇ ਮਸਤਕ ਤੇ ਮਲੀ ਤੇ ਪਰਮਾਤਮਾ ਦੇ ਦਰ ਤੇ ਵੀ ਉਹਨਾਂ ਦੀ ਭਗਤੀ ਕਬੂਲ ਹੋ ਗਈ।
ਉਹ ਆਪਣੇ ਗੁਰੂ ਨੂੰ ਪਿਆਰ ਕਰਦੇ ਸੀ, ਆਪਣੇ ਗੁਰੂ ਦੇ ਹੁਕਮ ਨੂੰ ਮੰਨਦੇ ਸੀ ਤੇ ਪਰਮਾਤਮਾ ਦੇ ਦਰ ਤੇ ਵੀ ਉਹਨਾਂ ਦੀ ਭਗਤੀ ਕਬੂਲ ਹੋ ਗਈ ਤੇ ਉਹ ਆਪਣੇ ਗੁਰੂ ਦਾ ਅਸਥਾਨ ਲੱਭਣ ਵਿੱਚ ਕਾਮਯਾਬ ਹੋ ਗਏ। ਉਹਨਾਂ ਦੀ ਮਿਹਨਤ ਸਫਲ ਹੋ ਗਈ, ਉਹਨਾਂ ਦੀ ਘਾਲ ਕਮਾਈ ਸਫਲ ਹੋ ਗਈ। ਜਿਨ ਨਾਨਕ ਸਤਿਗੁਰੂ ਪੂਜਿਆ, ਤਿਨ ਹਰ ਪੂਜ ਕਰਾਵਾਂ। ਇੱਥੇ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਕਹਿੰਦੇ ਨੇ, ਜਿਨ੍ਹਾਂ ਨੇ ਆਪਣੇ ਸਤਿਗੁਰੂ ਦੀ ਪੂਜਾ ਕੀਤੀ ਹੈ, ਆਪਣੇ ਸਤਿਗੁਰੂ ਨੂੰ ਆਪਣੇ ਹਿਰਦੇ ਵਿੱਚ ਰੱਖਿਆ ਹੈ, ਆਦਰ ਮਾਨ ਦਿੱਤਾ ਹੈ, ਆਪਣੇ ਸਤਿਗੁਰੂ ਦੇ ਹੁਕਮ ਨੂੰ ਮੰਨਿਆ ਹੈ, ਤੇ ਫਿਰ ਪਰਮਾਤਮਾ ਵੀ ਉਹਨਾਂ ਦੀ ਜੈ ਜੈਕਾਰ ਕਰਵਾ ਦਿੰਦਾ ਹੈ। ਪਰਮਾਤਮਾ ਸਾਰੇ ਜਗਤ ਵਿੱਚ ਉਹਨਾਂ ਨੂੰ ਮਸ਼ਹੂਰ ਕਰ ਦਿੰਦਾ ਹੈ, ਅਰਥਾਤ ਫਿਰ ਸਾਰੇ ਲੋਕ ਉਸ ਦੀ ਜੈ ਜੈਕਾਰ ਕਰਦੇ ਨੇ, ਜੋ ਆਪਣੇ ਸਤਿਗੁਰੂ ਜੀ ਦਾ ਆਦਰ ਮਾਨ ਕਰਦੇ ਨੇ, ਆਪਣੇ ਸਤਿਗੁਰੂ ਦੇ ਹੁਕਮ 'ਚ ਰਹਿੰਦੇ ਨੇ, ਫਿਰ ਪਰਮਾਤਮਾ ਵੀ ਉਹਨਾਂ ਦੀ ਜੈ ਜੈਕਾਰ ਕਰਵਾ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।